ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਤੇ ਅੱਜ ਦਿਨ ਮਾਰਨਿੰਗ ਏ, ਅੱਜ ਦਿਨ ਏ ਐਤਵਾਰ ਦਾ ਤੇ ਅੱਜ ਮੈਂ ਥੋੜ੍ਹਾ ਜਲਦੀ ਉੱਠ ਗਈ ਹਾਂ ਕਿਉਂਕਿ ਅੱਜ ਮੇਰੇ ਕੋਲ ਆਉਣਾ ਹੈ ਕਿਸੇ ਨੇ ਤਿਆਰ ਹੋਣ ਵਾਸਤੇ, ਹੇਅਰ ਸਟਾਈਲ ਵਗੈਰਾ ਕਰਵਾਉਣ ਵਾਸਤੇ ਆਉਣਾ ਹੈ। ਬਾਕੀ ਵੇਖਦੇ ਹਾਂ ਮੇਕਅਪ ਕਰਵਾਉਂਦੇ ਨੇ ਜਾਂ ਨਹੀਂ। ਤੇ ਮੈਂ ਕਿਹਾ ਚਲੋ ਅੱਜ ਆਪਣਾ ਅਸੀਂ ਵਲੌਗ ਜਿਹੜਾ ਸਟਾਰਟ ਕਰ ਲੈਂਦੇ ਹਾਂ ਤੇ ਹੌਲੀ ਹੌਲੀ ਛੋਟੇ ਛੋਟੇ ਵਲੌਗਸ ਜਿਹੜੇ ਨੇ ਮੈਂ ਲੈ ਕੇ ਆਵਾਂਗੀ ਆਪਦੇ ਸਾਹਮਣੇ। ਤੇ ਹੁਣ ਮਾਰਨਿੰਗ ਦਾ ਟਾਈਮ ਹੈ, ਮਾਰਨਿੰਗ ਦੇ 7:15 ਵਜੇ ਦਾ ਟਾਈਮ ਹੋ ਚੁੱਕਿਆ ਹੈ ਤੇ ਉਹਨਾਂ ਨੇ 7:30 ਵਜੇ ਤੱਕ ਆਉਣਾ ਹੈ। ਵੈਸੇ ਤਾਂ ਟਾਈਮ ਤੇ ਮੈਂ ਇਹੋ ਹੀ ਦਿੱਤਾ ਹੋਇਆ, ਬਾਕੀ ਕੁਛ ਉੱਪਰ ਨੀਚੇ ਹੋ ਵੀ ਜਾਂਦਾ। ਤੇ ਹੁਣ ਮੈਂ ਨਹਾ ਨੂਹ ਕੇ ਆਪਣਾ ਤਿਆਰ ਹੋ ਚੁੱਕੀ ਹਾਂ ਤੇ ਮੈਂ ਅੱਜ ਆਪਣਾ ਨਾ ਨਵਾਂ ਸੂਟ ਪਾਇਆ, ਕੋਟ ਸੈੱਟ ਪਾਇਆ ਅੱਜ ਮੈਂ। ਹੁਣੇ ਮੈਂ ਇਹਦੀ ਪੂਰੀ
ਕੋਟ ਸੈੱਟ ਦਿਖਾਉਣਾ ਤੇ ਮੈਂ ਭੁੱਲ ਹੀ ਗਈ ਸੀ ਤੇ ਇਸ ਲਈ ਫਿਰ ਮੈਂ ਇਹਦੇ ਵਾਸਤੇ ਛੋਟਾ ਜਿਹਾ ਕਲਿੱਪ ਦੁਬਾਰਾ ਤੋਂ ਸ਼ੂਟ ਕੀਤਾ ਹੈ। ਤੇ ਦੇਖੋ ਮੇਰਾ ਕੋਟ ਸੈੱਟ ਕਿਵੇਂ ਦਾ ਲੱਗ ਰਿਹਾ, ਜ਼ਰੂਰ ਦੱਸਣਾ।
ਚਲੋ ਜੀ, ਵਲੌਗ ਦਾ ਜਿਹੜਾ ਹੈ ਕਿ ਸ਼ੁਰੂਆਤ ਕਰ ਲੈਂਦੇ ਹਾਂ ਆਪਾਂ ਪਹਿਲੇ ਤੇ ਕਰਦੇ ਹਾਂ, ਥੋੜ੍ਹਾ ਬਹੁਤ ਕੰਮ ਵੀ ਕਰਨਾ ਹੈ। ਤੇ ਫਿਲਹਾਲ ਤੇ ਹਾਲੀ ਮੈਂ ਰੋਟੀ ਦਾ ਵੀ ਥੋੜ੍ਹਾ ਜਿਹਾ ਇੰਤਜ਼ਾਮ ਕਰਨਾ ਹੈ ਕਿਉਂਕਿ ਹਸਬੈਂਡ ਨੇ ਕੰਮ 'ਤੇ ਜਾਣਾ ਹੈ। ਬਾਕੀ ਅੱਜ ਬੱਚੇ ਤੇ ਘਰ ਹੀ ਨੇ, ਬੱਚਿਆਂ ਦੀ ਛੁੱਟੀ ਹੈ। ਤੇ ਹੁਣ ਚਲਦੇ ਹਾਂ ਤੇ ਕਰਦੇ ਹਾਂ ਥੋੜ੍ਹਾ ਬਹੁਤ ਕੰਮ ਤੇ ਫਿਰ ਬਾਕੀ ਜਦੋਂ ਉਹ ਆਉਣਗੇ ਤੇ ਮੈਂ ਵੇਖਾਂਗੀ, ਅਗਰ ਉਹਨਾਂ ਨੇ ਪਰਮਿਸ਼ਨ ਦਿੱਤੀ ਵੀਡੀਓ ਸ਼ੂਟ ਕਰਨ ਦੀ ਤੇ ਮੈਂ ਕਰਾਂਗੀ, ਨਹੀਂ ਤੇ ਫਿਰ ਸ਼ਾਇਦ ਨਾ ਵੀ ਕਰ ਪਾਵਾਂ। ਤੇ ਚਲੋ ਜੀ, ਮਿਲਦੇ ਹਾਂ ਹੁਣੇ ਥੋੜ੍ਹੀ ਦੇਰ ਤੱਕ, ਬਣੇ ਰਹਿਣਾ ਮੇਰੇ ਵਲੌਗ ਦੇ ਨਾਲ। ਚਲੋ ਜੀ, ਸਭ ਤੋਂ ਪਹਿਲੇ ਅਸੀਂ ਖੋਲ੍ਹਦੇ ਹਾਂ ਆਪਣਾ ਗੇਟ। ਦੂਸਰਾ ਹੱਥ ਯੂਜ਼ ਕਰ, ਲੌਕ ਅਸੀਂ ਖੋਲ੍ਹ ਲਿਆ। ਹੁਣ ਇਹਨੂੰ ਰੱਖਾਂਗੇ ਸਾਂਭ ਕੇ। ਤੇ ਅੱਜ ਮੌਸਮ ਵਧੀਆ ਬਣਿਆ, ਵਧੀਆ ਮਤਲਬ ਧੁੱਪ ਨਿਕਲੇਗੀ। ਧੁੱਪ ਨਿਕਲੇਗੀ ਅੱਜ। ਪਹਿਲੇ ਅਸੀਂ ਕਰਾਂਗੇ ਇੱਥੇ ਸਫਾਈ ਥੋੜ੍ਹੀ ਜਿਹੀ, ਕਿਉਂਕਿ ਸਾਡਾ ਓਸਕਰ ਏ ਨਾ, ਓਸਕਰ ਥੋੜ੍ਹਾ ਜਿਹਾ ਗੰਦ ਪਾ ਦਿੰਦਾ ਏ। ਤੇ ਇਹ ਲੱਗੀ ਏ ਸਾਡੀ ਟੂਟੀ, ਚਲਾਉਂਦੇ ਹਾਂ ਇਹਨੂੰ। ਤੇ ਆ ਗਿਆ ਹੈ ਪਾਣੀ। ਪਾਈਪ ਖੁੱਲ੍ਹ ਗਿਆ ਹੈ ਪਾਈਪ।
ਇੱਥੇ ਬਣ ਰਹੀ ਹੈ ਚਾਹ। ਚਾਹ ਤੇ ਬਣ ਗਈ, ਅਸੀਂ ਪੀ ਲਈ ਹੈ ਵੈਸੇ। ਹੁਣ ਪੀਏਗੀ ਸਿਮਰ।
ਘਰ ਦਾ ਥੋੜ੍ਹਾ ਬਹੁਤ ਕੰਮ ਹੀ ਕੀਤਾ ਸੀਗਾ ਅਤੇ ਮੇਰੇ ਕਲਾਇੰਟ ਦਾ ਫੋਨ ਆ ਗਿਆ ਸੀਗਾ ਅਤੇ ਮੈਂ ਕਿਹਾ ਚਲੋ ਫਿਰ ਹੁਣ ਉਹ ਆਉਣ ਵਾਲੇ ਨੇ ਅਤੇ ਉਹਨਾਂ ਦੇ ਆਉਣ ਤੋਂ ਪਹਿਲੇ ਪਹਿਲੇ ਮੈਂ ਸਾਰਾ ਸਮਾਨ ਜਿਹੜਾ ਹੈ ਕੱਢ ਕੇ ਰੱਖ ਲਵਾਂ, ਜਿਹੜਾ ਜਿਹੜਾ ਕਿ ਯੂਜ਼ ਹੋਣਾ ਹੈ, ਹੇਅਰ ਸਟੇਟਨਰ ਵਗੈਰਾ ਜਾਂ ਹੇਅਰ ਕ੍ਰਿੰਪਿੰਗ ਵਗੈਰਾ ਅਤੇ ਹੋਰ ਰੋਲ ਕਰਨ ਵਾਸਤੇ ਸਾਰਾ ਸਮਾਨ ਕੋਲ ਹੋਣਾ ਚਾਹੀਦਾ ਹੈ, ਕਿਉਂਕਿ ਕੋਈ ਪਤਾ ਨਹੀਂ ਕਿਸ ਚੀਜ਼ ਦੀ ਜ਼ਰੂਰਤ ਪੈ ਜਾਏ। ਅਤੇ ਮੈਂ ਇੱਥੇ ਹੀ ਸਮਾਨ ਰੱਖਿਆ ਹੈ ਅਤੇ ਇੱਥੋਂ ਮੈਂ ਸਾਰਾ ਸਮਾਨ ਕੱਢ ਰਹੀ ਹਾਂ ਅਤੇ ਬਾਕੀ ਸਮਾਨ ਜਿਹੜਾ ਹੈ ਇੱਥੇ ਪਿਆ ਹੋਇਆ ਸੀਗਾ, ਜਿਵੇਂ ਕਿ ਪਿੰਸ ਵਗੈਰਾ ਹੋ ਗਈਆਂ, ਆਪਣਾ ਹੇਅਰ ਫਿਕਸਰ ਹੋ ਗਿਆ ਅਤੇ ਬਾਕੀ ਇਹ ਹੋਰ ਕਾਫੀ ਚੀਜ਼ਾਂ ਛੋਟੀਆਂ ਮੋਟੀਆਂ ਕੱਢਣੀਆਂ ਆਉਂਦੀਆਂ ਨੇ ਅਤੇ ਉਹ ਮੈਂ ਕਿਹਾ ਚਲੋ ਕੱਢ ਕੇ ਰੱਖ ਲੈਂਦੇ ਹਾਂ। ਮੇਕਅਪ 'ਤੇ ਉਹਨਾਂ ਨੇ ਮੈਨੂੰ ਲਾਸਟ ਟਾਈਮ ਵਿੱਚ ਕਿਹਾ ਕਿ ਮੈਂ ਮੇਕਅਪ ਵੀ ਕਰਵਾਉਣਾ ਹੈ ਅਤੇ ਫਿਰ ਆ ਮੇਰੇ ਮੇਕਅਪ ਦੇ ਦੋ ਬੋਕਸ ਤੁਸੀਂ ਵੇਖ ਸਕਦੇ ਹੋ ਗੋਲਡਨ ਕਲਰ ਦੇ, ਇਹ ਹੈਗੇ ਨੇ ਸਾਰੇ ਮੇਕਅਪ ਦਾ ਸਮਾਨ ਇਹਦੇ ਵਿੱਚ। ਅਤੇ ਬਸ ਫਿਰ ਸਮਾਨ ਇੱਥੇ ਮੈਂ ਕੱਢ ਕੇ ਰੱਖ ਰਹੀ ਹਾਂ ਅਤੇ ਉਹਨਾਂ ਦੀ ਵੇਟ ਹੀ ਕਰ ਰਹੀ ਹਾਂ। ਬਸ ਆਉਣ ਹੀ ਵਾਲੇ ਸੀਗੇ ਉਹ, ਉਹਨਾਂ ਦਾ ਕਾਲ ਆ ਗਿਆ ਸੀ ਕਿ ਅਸੀਂ ਬਸ 5-7 ਮਿੰਟ 'ਚ ਪਹੁੰਚਣ ਵਾਲੇ ਹਾਂ। ਅਤੇ ਫਿਰ ਇੱਥੇ ਮੈਂ ਪਿੰਸ ਵਗੈਰਾ ਵੀ ਕੱਢ ਲਈਆਂ ਨੇ। ਇਹ ਦੇਖੋ ਸਾਰੀਆਂ ਪਿੰਸ ਨੇ, ਜੂੜਾ ਪਿੰਸ ਸਭ ਤੋਂ ਜ਼ਿਆਦਾ ਲੱਗਦੀਆਂ ਨੇ। ਅਤੇ ਇਹ ਆਪਣੇ ਹੋ ਗਏ ਵਾਲ ਜਿਹੜੇ ਕਿ ਸੋਰੀ ਉਹ ਕਰਨ ਵਾਸਤੇ। ਅਤੇ ਇਹ ਰਬੜ, ਅੱਜ ਕੱਲ੍ਹ ਰਬੜ ਦੇ ਨਾਲ ਜ਼ਿਆਦਾ ਹੇਅਰ ਸਟਾਈਲ ਚੱਲ ਰਹੇ ਨੇ ਨਾ। ਅਤੇ ਇਹਦੇ ਵਿੱਚ ਮੇਰੇ ਬੰਨ ਹੈਗੇ ਨੇ ਜਿਹੜੇ ਵੀ ਯੂਜ਼ ਕਰਨੇ ਹੋਣਗੇ, ਛੋਟਾ ਵੱਡਾ। ਵੈਸੇ ਉਹ ਇੱਕ ਦਿਨ ਪਹਿਲੇ ਸਿਲੈਕਟ ਕਰਕੇ ਗਏ ਸੀ ਕਿ ਮੈਂ ਕਿਹੜਾ ਬੰਨ ਲਗਵਾਉਣਾ ਹੈ। ਉਹ ਕਹਿੰਦੇ ਸੀ ਕਿ ਵੀ ਮੇਰਾ ਨਾ ਜੂੜਾ ਜ਼ਿਆਦਾ ਵੱਡਾ ਨਹੀਂ ਹੋਣਾ ਚਾਹੀਦਾ। ਇੱਕ ਜਣੇ ਨੇ ਜੂੜਾ ਕਰਵਾਇਆ ਸੀ ਅਤੇ ਇੱਕ ਨਾਲ ਕੁੜੀ ਸੀਗੀ, ਉਹਨੇ ਗੁੱਤ ਕਰਵਾਈ ਸੀਗੀ ਲੰਬੀ, ਬੜੀ ਬੜੀ ਅੱਛੀ ਗੁੱਤ ਹੋਈ ਸੀ ਉਹਦੀ। ਔਰ ਮੈਂ ਨਾ ਉਹ ਫਸਟ ਟਾਈਮ ਹੀ ਟਰਾਈ ਕੀਤਾ ਸੀਗਾ, ਮੈਂ ਪਹਿਲੇ ਕਦੀ ਕਿਸੇ ਦੀ ਐਵੇਂ ਦੀ ਗੁੱਤ ਨਹੀਂ ਬਣਾਈ। ਅਤੇ ਮੈਂ ਇੱਕ ਵਾਰੀ ਬਸ ਰੀਲ ਦੇਖੀ ਸੀਗੀ ਅਤੇ ਉਸ ਤੋਂ ਬਾਅਦ ਮੇਰੇ ਮਾਇੰਡ 'ਚ ਆ ਗਿਆ, ਮੈਂ ਕਿਹਾ ਠੀਕ ਹੈ ਮੈਂ ਐਵੇਂ ਹੀ ਬਣਾਵਾਂਗੀ ਅਤੇ ਮੈਂ ਫਿਰ ਬਣਾ ਦਿੱਤੀ। ਅਤੇ ਇੱਥੇ ਮੈਂ ਤੁਹਾਨੂੰ ਦਿਖਾ ਰਹੀ ਹਾਂ ਮੋਤੀ, ਅਤੇ ਇਹਨਾਂ ਦਾ ਵੀ ਮੈਂ ਯੂਜ਼ ਕੀਤਾ ਸੀਗਾ, ਬੜੇ ਹੀ ਅੱਛੇ ਲੱਗ ਰਹੇ ਸੀਗੇ ਲੱਗੇ ਹੋਏ। ਔਰ ਅਗਰ ਹੇਅਰ ਐਸੈਸਰੀ ਵਗੈਰਾ ਨਾ ਵੀ ਲਗਾਓ ਨਾ ਤਾਂ ਇਹਦੇ ਨਾਲ ਤੁਸੀਂ ਕੰਮ ਚਲਾ ਸਕਦੇ ਹੋ, ਬੜਾ ਹੀ ਅੱਛੇ ਆਈਡੀਏ ਦੇ ਨਾਲ ਕੀਤਾ ਸੀ।
ਮੇਕਅਪ ਵੇਖਦੇ ਹਾਂ ਕਰਵਾਉਂਦੇ ਨੇ ਕਿ ਨਹੀਂ। ਤੇ ਮਿਲਦੇ ਹਾਂ ਫਿਰ ਅਸੀਂ ਹੁਣੇ ਥੋੜ੍ਹੀ ਦੇਰ ਤੱਕ, ਵਲੋਗ ਦੇ ਨਾਲ ਬਣੇ ਰਹਿਣਾ। ਜਿਹੜਾ ਟਾਈਮ ਹੈ ਉਹ 7:30 ਵਜੇ ਦਾ ਟਾਈਮ ਹੋ ਚੁੱਕਿਆ। ਤੇ ਚਲੋ ਜੀ ਫਿਰ ਮਿਲਦੇ ਹਾਂ ਹੁਣੇ ਥੋੜ੍ਹੀ ਦੇਰ ਤੱਕ, ਬਣੇ ਰਹੋ ਮੇਰੇ ਵਲੋਗ ਦੇ ਨਾਲ।
ਮੇਰੇ ਕਲਾਇੰਟ ਜਿਹੜਾ ਹੈ ਉਹ ਆ ਕੇ ਬੈਠ ਚੁੱਕੇ ਨੇ ਤੇ ਇੱਥੇ ਮੈਂ ਉਹਨਾਂ ਦਾ ਕਰਨਾ ਸਟਾਰਟ ਕਰਤਾ ਹੇਅਰ ਸਟਾਈਲ। ਸਭ ਤੋਂ ਪਹਿਲੇ ਤਾਂ ਮੈਂ ਜਿਹੜੀ ਵਾਲਾਂ ਦੀ ਕ੍ਰਿੰਪਿੰਗ ਕਰਨੀ ਸਟਾਰਟ ਕੀਤੀ ਹੈ, ਕਿਉਂਕਿ ਇਹਨਾਂ ਦੇ ਵਾਲ ਕਾਫੀ ਹਲਕੇ ਸੀਗੇ ਤੇ ਮੈਂ ਕਿਹਾ ਚਲੋ ਫਿਰ ਇਹਨਾਂ ਦੇ ਥੋੜ੍ਹੇ ਜਿਹਾ ਅੱਗੇ ਬਾਊਂਸ ਦੇਣ ਵਾਸਤੇ ਨਾ ਥੋੜ੍ਹੀ ਜਿਹੀ ਕ੍ਰਿੰਪਿੰਗ ਤਾਂ ਜ਼ਰੂਰੀ ਚਾਹੀਦੀ ਹੈ, ਔਰ ਜਦ ਤੱਕ ਤੁਸੀਂ ਕ੍ਰਿੰਪਿੰਗ ਨਹੀਂ ਕਰਦੇ ਨਾ, ਉਦੋਂ ਤੱਕ ਹੇਅਰ ਸਟਾਈਲ ਜਿਹੜੀ ਕਿ ਸਫਾਈ ਆਉਂਦੀ ਹੈ ਨਾ, ਉਹ ਨਹੀਂ ਆਉਂਦੀ ਫਿਰ। ਅਤੇ ਫਿਰ ਇਸ ਲਈ ਮੈਂ ਇਹਨਾਂ ਦੀ ਪਹਿਲੇ ਥੋੜ੍ਹੀ ਥੋੜ੍ਹੀ ਵਾਲਾਂ ਦੀ ਕ੍ਰਿੰਪਿੰਗ ਕੀਤੀ ਹੈ ਅਤੇ ਉਸ ਤੋਂ ਬਾਅਦ ਮੈਂ ਇਹਨਾਂ ਦਾ ਹੇਅਰ ਬਨ ਬਣਾਵਾਂਗੀ। ਜੂੜਾ ਕੀਤਾ ਸੀ ਇਹਨਾਂ ਨੇ ਅਤੇ ਜੂੜੇ ਦੀ ਵੀ ਤਿਆਰੀ ਲਗਭਗ ਚੱਲ ਹੀ ਰਹੀ ਹੈ ਇੱਥੇ। ਅਤੇ ਇਹਨਾਂ ਨੇ ਛੋਟਾ ਜੂੜਾ ਲਗਵਾਇਆ ਸੀਗਾ, ਕਿਉਂਕਿ ਇਹ ਬਾਰ-ਬਾਰ ਕਹਿ ਰਹੇ ਸੀ ਵੀ ਮੇਰਾ ਜੂੜਾ ਵੱਡਾ ਨਾ ਹੋਏ, ਵੱਡਾ ਨਾ ਲੱਗੇ। ਮਤਲਬ ਥੋੜ੍ਹਾ ਹੁੰਦਾ ਨਾ, ਕਿਉਂਕਿ ਜਦੋਂ ਅਸੀਂ ਕਦੀ ਕਦੀ ਕੋਈ ਜੂੜਾ ਕਰਵਾਉਂਦੇ ਹਾਂ ਨਾ, ਫਿਰ ਸਾਨੂੰ ਥੋੜ੍ਹਾ ਜਿਹਾ ਲੱਗਦਾ ਹੀ ਹੈ ਵੀ ਅਜੀਬ ਜਿਹਾ ਲੱਗਦਾ ਵੀ ਪਤਾ ਨਹੀਂ ਅਸੀਂ ਕੀ ਸਿਰ 'ਤੇ ਬਣਾ ਲਿਆ, ਕਿਉਂਕਿ ਜੂੜੇ ਦੇ ਉੱਪਰ ਬੜੀ ਸਾਰੀ ਪਿੰਨਾਂ ਵੀ ਲੱਗਦੀਆਂ ਨੇ ਅਤੇ ਹੋਰ ਹੇਅਰ ਐਸੈਸਰੀ ਵੀ ਲੱਗਦੀ ਹੈ ਅਤੇ ਅੱਛਾ ਲੱਗ ਰਿਹਾ ਸੀ ਇਹਨਾਂ ਦਾ ਜੂੜਾ। ਵੈਸੇ ਤਾਂ ਅੱਜ ਕੱਲ੍ਹ ਜਿਹੜੇ ਕਿ ਗੋਟਾ ਅਤੇ ਲੈਂਸ ਇਹਨਾਂ ਦਾ ਵੀ ਯੂਜ਼ ਹੋਣ ਲੱਗ ਗਿਆ। ਵੈਸੇ ਕਮਾਲ ਹੈ ਨਾ, ਕਿਵੇਂ ਦਾ ਟਾਈਮ ਆਉਣ ਲੱਗ ਗਿਆ ਵੀ ਪਹਿਲੇ ਤਾਂ ਸੂਟਾਂ 'ਤੇ ਹੀ ਲੈਂਸਾਂ ਵਗੈਰਾ ਚੱਲਦੀਆਂ ਸੀ, ਪਰ ਹੁਣ ਅੱਜ ਕੱਲ੍ਹ ਵੇਖੋ ਹੇਅਰ ਦੇ ਉੱਪਰ ਵੀ ਲੈਂਸ ਲੱਗਦੀ ਏ ਅਤੇ ਬੜਾ ਅੱਛੇ ਅੱਛੇ ਅੱਜ ਕੱਲ੍ਹ ਚੱਲ ਰਹੇ ਨੇ ਔਰ ਸਿੰਪਲ ਸੋਬਰ ਜੂੜੇ ਬਣ ਰਹੇ ਨੇ ਅੱਜ ਕੱਲ੍ਹ। ਬੜੇ ਹੀ ਅੱਛੇ ਲੱਗਦੇ ਨੇ ਜੂੜੇ ਐਵੇਂ ਦੇ ਸਿੰਪਲ। ਅਤੇ ਇਹਨਾਂ ਦਾ ਮੈਂ ਸਾਰਾ ਕਵਰ ਜਿਹੜਾ ਕੀਤਾ ਸੀ ਨਾ, ਫਲਾਵਰ ਬਣਾ ਕੇ ਹੀ ਕਵਰ ਕਰ ਦਿੱਤਾ ਸੀ ਅਤੇ ਕਾਫੀ ਅੱਛਾ ਲੱਗ ਰਿਹਾ ਸੀਗਾ। ਅਤੇ ਇਹਨਾਂ ਦੇ ਵਾਲ ਬੜੇ ਭਾਰੀ ਸੀਗੇ ਅਤੇ ਫਿਰ ਜੂੜਾ ਇਹਨਾਂ ਨੇ ਛੋਟਾ ਲਗਵਾਇਆ ਸੀ ਅਤੇ ਇਸ ਲਈ ਫਿਰ ਜਿਹੜੇ ਥੋੜ੍ਹੇ ਬਹੁਤ ਵਾਲ ਨਾ ਉਹ ਫਿਰ ਮਤਲਬ ਰਹਿ ਗਏ ਸੀਗੇ, ਲੇਕਿਨ ਮੈਂ ਐਵੇਂ ਕਿ ਐਡਜਸਟ ਕਰ ਦਿੱਤੇ ਸੀ ਸਾਰੇ। ਅਤੇ ਇਹ ਵੀ ਬੜਾ ਧਿਆਨ ਰੱਖਣਾ ਹੁੰਦਾ ਹੈ ਜਦੋਂ ਆਪਾਂ ਜੂੜਾ ਬਣਾਉਂਦੇ ਹਾਂ ਨਾ। ਅਤੇ ਅੱਜ ਵੈਸੇ ਬੜੇ ਦਿਨਾਂ ਬਾਅਦ ਮੇਰੇ ਕੋਲ ਕਲਾਇੰਟ ਕੋਈ ਆਇਆ। ਮੈਂ ਨਾ ਵਿੱਚ ਕੰਮ ਕਰਨਾ ਬਿਲਕੁਲ ਛੱਡ ਦਿੱਤਾ ਸੀਗਾ ਅਤੇ ਬਸ ਮੇਰਾ ਨਾ ਮਨ ਥੋੜ੍ਹਾ ਜਿਹਾ ਉਹ ਹੋ ਗਿਆ ਸੀ, ਮੇਰਾ ਦਿਲ ਕਰਦਾ ਸੀ ਮੈਂ ਰਹਿਣ ਹੀ ਦਾਂ, ਹੁਣ ਨਹੀਂ ਕਰਨਾ ਇਹ ਕੰਮ। ਲੇਕਿਨ ਇਹ ਮੇਰੇ ਕਲਾਇੰਟ ਇੰਨੇ ਉਹ ਨੇ, ਮਤਲਬ ਮੇਰੇ ਤੋਂ ਬਗੈਰ ਹੋਰ ਕਿਤੇ ਜਾਣਾ ਪਸੰਦ ਹੀ ਨਹੀਂ ਕਰਦੇ। ਅਤੇ ਹੁਣ ਮੈਂ ਇੱਥੇ ਬਣਾਈ ਹੈ, ਇੱਥੇ ਇਹਨਾਂ ਦੀ ਗੁੜੀਆ ਦੀ ਇੱਕ ਗੁੱਤ ਕੀਤੀ ਸੀਗੀ ਅਤੇ ਬੜੀ ਹੀ ਅੱਛੀ ਬਣੀ ਸੀਗੀ। ਇਹਨਾਂ ਦਾ ਜੂੜਾ ਬਣਾਇਆ ਸੀ ਔਰ ਉਹਦੀ ਗੁੱਤ ਬਣਾਈ ਹੈ ਅਤੇ ਬੜੀ ਹੀ ਵਧੀਆ ਗੁੱਤ ਬਣੀ ਸੀਗੀ। ਮੈਂ ਫਸਟ ਟਾਈਮ ਹੀ ਬਣਾਈ ਹੈ। ਇਹਨਾਂ ਨੂੰ ਮੈਂ ਵੈਸੇ ਕਿਹਾ ਸੀ ਵੀ ਤੁਸੀਂ ਲੈਂਸ ਲਗਵਾ ਲਓ, ਲੇਕਿਨ ਨਾ ਫਿਰ ਇਹ ਮੰਨੇ ਨਹੀਂ, ਕਹਿਣ ਲੱਗੇ ਨਹੀਂ, ਅਸੀਂ ਐਵੇਂ ਹੀ ਬਣਵਾਉਣਾ। ਫਿਰ ਜਿਵੇਂ ਕੋਈ ਕਲਾਇੰਟ ਜਿਸ ਉਹਦੇ ਅਕੋਰਡਿੰਗ ਹੀ ਕੰਮ ਕਰਨਾ ਪੈਂਦਾ।
ਹੁਣ ਜਿਹੜਾ ਟਾਈਮ ਹੈ ਉਹ 10 ਵੱਜ ਚੁੱਕੇ ਨੇ ਸਵੇਰ ਦੇ ਤੇ ਜਿਨ੍ਹਾਂ ਨੇ ਮੇਰੇ ਕੋਲ ਤਿਆਰ ਹੋਣਾ ਸੀ ਨਾ, ਉਹ ਹੁਣੇ ਹੁਣੇ ਤਿਆਰ ਹੋ ਕੇ ਗਏ ਨੇ। ਤੇ ਮੇਰੇ ਹਸਬੈਂਡ ਬਣਾ ਗਏ ਸੀ ਮੇਰੇ ਵਾਸਤੇ ਰੋਟੀ ਤੇ ਮੈਂ ਖਾਣ ਲੱਗੀ ਹਾਂ। ਮੈਨੂੰ ਬੜੀ ਤੇਜ਼ ਭੁੱਖ ਲੱਗੀ ਹੈ ਤੇ ਨਾਸ਼ਤਾ ਕਰਨ ਲੱਗੀ ਹਾਂ। ਰੋਟੀ ਬਣਾ ਕੇ ਗਏ ਨੇ ਗੋਭੀ ਦੇ ਪਰਾਂਠੇ ਤੇ ਸਵੇਰੇ ਪਹਿਲੇ ਉਹਨਾਂ ਨੇ ਗੋਭੀ ਜਿਹੜੀ ਹੈ ਉਹ ਕੀ ਕਹਿੰਦੇ ਨੇ, ਤੇ ਉਸ ਤੋਂ ਬਾਅਦ ਬਣਾਏ ਨੇ ਮੇਰੇ ਵਾਸਤੇ ਪਰਾਂਠੇ। ਤੇ ਮੈਨੂੰ ਬੜੀ ਤੇਜ਼ ਭੁੱਖ ਲੱਗੀ ਹੈ, ਮੈਂ ਕਿਹਾ ਮੈਂ ਪਹਿਲੇ ਰੋਟੀ ਖਾ ਲਾਂ ਤੇ ਉਸ ਤੋਂ ਬਾਅਦ ਸਟਾਰਟ ਕਰਾਂਗੀ ਫਿਰ ਆਪਣੇ ਘਰ ਦੇ ਕੰਮ।
ਤੇ ਚਲੋ ਜੀ, ਮਿਲਦੇ ਹਾਂ ਹੁਣੇ ਫਿਰ ਥੋੜ੍ਹੀ ਦੇਰ ਤੱਕ, ਵਲੌਗ ਦੇ ਨਾਲ ਬਣੇ ਰਹਿਣਾ।
ਨਾਸ਼ਤਾ ਕਰਨ ਤੋਂ ਬਾਅਦ ਮੈਂ ਕਰ ਲਈ ਹੈ ਹੁਣ ਤਿਆਰੀ ਆਪਣਾ ਸਫਾਈਆਂ ਕਰਨ ਦੀ। ਤੇ ਇੱਥੇ ਸਭ ਤੋਂ ਪਹਿਲੇ ਸਾਰੇ ਕਮਰਿਆਂ ਦੇ ਵਿੱਚ ਸੈਟਿੰਗ ਕਰ ਲਈ ਹੈ ਤੇ ਹੁਣ ਮੈਂ ਕਰਨ ਲੱਗੀ ਹਾਂ ਝਾੜੂ। ਤੇ ਝਾੜੂ ਤੋਂ ਬਾਅਦ ਲਾਇਆ ਸੀ ਫਿਰ ਪੋਚਾ। ਪੋਚਾ ਲਾਉਣ ਤੋਂ ਬਾਅਦ ਫਿਰ ਮੈਂ ਪੀਤੀ ਚਾਹ ਤੇ ਉਸ ਤੋਂ ਬਾਅਦ ਮੈਂ ਬਣਾਈ ਇੱਕ ਹੋਰ ਵੀਡੀਓ, ਜਿਹੜੀ ਕਿ ਤੁਹਾਨੂੰ ਅਗਲੇ ਵੀਡੀਓ ਦੇ ਵਿੱਚ ਵੇਖਣ ਨੂੰ ਮਿਲੇਗੀ। ਤੇ ਅੱਜ ਦਾ ਵਲੋਗ ਅਗਰ ਤੁਹਾਨੂੰ ਥੋੜ੍ਹਾ ਜਿਹਾ ਵੀ ਪਸੰਦ ਆਇਆ ਹੋਏ ਤੇ ਪਲੀਜ਼ ਲਾਈਕ ਤੇ ਕਮੈਂਟ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਉਣ ਵਾਲੇ ਟਾਈਮ ਵਿੱਚ ਤੁਹਾਨੂੰ ਹੋਰ ਵੀ ਵਧੀਆ ਵਧੀਆ ਵਲੋਗ ਵੇਖਣ ਨੂੰ ਮਿਲਣਗੇ। ਤੇ ਚਲੋ ਜੀ, ਫਿਰ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਔਰ ਜਿਹੜਾ ਮੇਰਾ ਅਗਲਾ ਵੀਡੀਓ ਹੈ, ਉਹ ਸ਼ਾਪਿੰਗ ਵੀਡੀਓ ਹੈ, ਜਿਹੜਾ ਕਿ ਅਸੀਂ ਇੱਥੋਂ ਹਜੂਰ ਸਾਹਿਬ ਤੋਂ ਸਮਾਨ ਖਰੀਦ ਕੇ ਲਿਆਏ ਸੀ ਨਾ, ਜਿਹੜੀ ਜਿਹੜੀ ਸ਼ਾਪਿੰਗ ਕੀਤੀ ਹੈ, ਉਹ ਉਸ ਦੇ ਉੱਪਰ ਮੈਂ ਵੀਡੀਓ ਬਣਾਇਆ ਹੈ ਤੇ ਜਲਦੀ ਹੀ ਤੁਹਾਨੂੰ ਵੀਡੀਓ ਮਿਲੇਗਾ ਤੇ ਜ਼ਰੂਰ ਸਬਸਕ੍ਰਾਈਬ ਕਰ ਲਓ ਮੇਰੇ ਚੈਨਲ ਨੂੰ। ਤੇ ਚਲੋ ਜੀ, ਫਿਰ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਅਗਰ ਵਲੌਗ ਪਸੰਦ ਆਇਆ ਹੋਏ ਤੇ ਪਲੀਜ਼ ਲਾਈਕ ਤੇ ਕਮੈਂਟ ਜ਼ਰੂਰ ਕਰਨਾ। ਅੱਜ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।